ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਆਂ Decathlon Patiala. ਨਵਾਂ ਸਟੋਰ ਜੋ ਖੁੱਲ੍ਹਿਆ ਹੈ Decathlon ਦਾ ਪਟਿਆਲਾ ਵਿਖੇ। ਚੱਲੇ ਹਾਂ ਉੱਥੇ ਆਪਾਂ ਤਿੰਨ ਸਾਥੀ ਮੌਜੀ ਗਰੁੱਪ ਦੇ, ਮਾਨ ਸਾਹਿਬ, ਬੇਗਾ ਸਾਹਿਬ ਤੇ ਮੈਂ। ਕਈ ਚੀਜ਼ਾਂ ਜਿਹੜੀਆਂ ਲੈਣ ਵਾਲੀਆਂ ਸੀ, ਛੋਟੇ ਚੇਅਰ, ਬੂਟ ਤੇ ਜਾਂ ਹੋਰ ਕੋਈ ਨਿੱਕੀਆਂ ਨਿੱਕੀਆਂ ਆਈਟਮਾਂ, ਉਹ ਲੈਣ ਵਾਸਤੇ ਚੱਲੇ। ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ ਸੰਗਰੂਰ, ਜਿੱਥੋਂ ਦੇਗ ਲੈ ਕੇ ਅੱਗੇ ਚੱਲਦੇ ਹਾਂ ਆਪਾਂ।
ਉਹਨਾਂ ਗਾਹਾਂ ਚੜਾ ਦਿੰਦੇ ਆ।
ਦੇਗ, ਗਰਮ ਗਰਮ ਦੇਗ ਇੱਥੇ ਬਹੁਤ ਸਵਾਦ ਹੁੰਦੀ ਹੈ ਦੋਸਤੋ। ਨਾਲੇ ਤੁਹਾਡੀ ਅਰਦਾਸ ਹੋ ਜਾਂਦੀ ਹੈ ਤੇ ਨਾਲੇ ਤੁਸੀਂ ਸਵੇਰੇ ਸਵੇਰੇ ਗਰਮ ਗਰਮ ਦੇਗ ਖਾ ਲੈਂਦੇ ਹੋ। ਤੇ ਇੱਥੋਂ ਦੇਗ ਖਾ ਕੇ ਅਸੀਂ ਅੱਗੇ ਨੂੰ ਚੱਲ ਪੈਂਦੇ ਹਾਂ। ਬਹੁਤ ਸੋਹਣਾ ਮੌਸਮ ਹੈ। ਇਹ ਹੈ ਮਾਨ ਸਾਹਿਬ ਦਾ ਫੇਵਰੇਟ Dhaba ਦਲਜੀਤ Dhaba, ਜਿੱਥੋਂ ਅਸੀਂ ਇੱਥੋਂ ਦੀ ਦੇਸੀ ਘਿਓ ਦੀ ਚੂਰੀ ਖਾਵਾਂਗੇ ਤੇ ਨਾਲ ਚਾਹ ਪੀਵਾਂਗੇ।
ਲੋ ਵੀ ਦੋਸਤੋ, ਆਪਾਂ ਪਹੁੰਚੇ ਦਲਜੀਤ ਢਾਬੇ ਤੇ, ਚਾਹ ਪੀਵਾਂਗੇ ਹੁਣ ਤੇ ਚਾਹ ਪੀ ਕੇ ਚੱਲਾਂਗੇ ਅੱਗੇ ਫਿਰ Decathlon Patiala. ਉੱਥੋਂ ਸਮਾਨ ਸਮੂਨ ਖਰੀਦਣਾ, ਉਹ ਤੁਹਾਨੂੰ ਦਿਖਾ ਦਾਂਗੇ ਬਾਅਦ ਜਦੋਂ ਖਰੀਦ ਲਿਆ। ਤੇ ਬੇਗਾ ਸਾਹਿਬ, ਮਾਨ ਸਾਹਿਬ ਤੇ ਆਪਾਂ, ਠੀਕ ਹੈ।
ਦੇਸੀ ਘਿਓ ਦੀ ਚੂਰੀ ਦਾ ਇੱਕ ਲੱਡੂ ਅਸੀਂ ਤਿੰਨਾਂ ਨੇ ਖਾ ਲਿਆ।
ਵੀ ਦੋਸਤੋ, ਆਪਾਂ ਪੀ ਰਹੇ ਹਾਂ ਦਲਜੀਤ ਢਾਬੇ ਤੇ ਚਾਹ, ਤੇ ਚਾਹ ਦੇ ਨਾਲ ਮਾਨ ਸਾਹਿਬ ਮੱਠੀ ਖਾ ਰਹੇ ਨੇ। ਪਹਿਲਾਂ ਆਪਾਂ ਖਾ ਕੇ ਹਟੇ ਆ ਚੂਰੀ ਦਲਜੀਤ ਢਾਬੇ ਦੀ ਚੂਰੀ ਦੇ ਦੋ ਵੱਡੇ ਵੱਡੇ ਗੁੜ ਦੇ ਚੂਰੀ ਦੇ ਲੱਡੂ, ਤੇ ਹੁਣ ਹੈਗੀ ਹੈ ਗੁੜ ਦੀ ਚਾਹ ਤੇ ਆਹ ਮੱਠੀ ਦੇਖੋ ਤੁਸੀਂ।
ਏ ਤੱਤੀ ਹੋਵੇ। ਉਹਨਾਂ ਦੀ ਮੱਠੀ ਖਾ ਕੇ ਦੇਖਦੇ ਕਿਹੇ ਜਿਹੀ ਆ।
ਫਿਰ ਆਪਾਂ ਇੱਥੋਂ ਹੁਣ ਚੱਲਾਂਗੇ ਪੀ ਕੇ ਚਾਹ, ਇੱਥੋਂ ਹੋਵਾਂਗੇ ਗਾਂਹ। ਠੀਕ ਹੈ,
ਪੀ ਕੇ ਚਾਹ ਤੇ ਪਈਏ ਰਾਹ, ਗਾਂਹ ਜਾ ਕੇ ਪਾਈਏ ਗਾਹ।
ਹਾਂ। ਲਓ ਜੀ ਦੋਸਤੋ, ਚਾਹ ਆਪਾਂ ਪੀ ਲਈ ਦਲਜੀਤ ਢਾਬੇ ਤੋਂ, ਤੇ ਇੱਥੋਂ ਤੀਹ ਕਿਲੋਮੀਟਰ ਅੱਗੇ ਹੈਗਾ ਪਟਿਆਲਾ, ਤੇ ਪਟਿਆਲੇ ਆਪਾਂ Decathlon ਤੋਂ ਲੈਂਦੇ ਹਾਂ ਸਮਾਨ। ਸਮਾਨ ਕਿਹੜਾ ਕਿਹੜਾ ਫਿੱਟ ਆਉਂਦਾ ਉਹ ਤੁਹਾਨੂੰ ਦਿਖਾਉਣੇ ਆ। ਤੇ ਬੇਗਾ ਸਾਹਿਬ ਆਪਣੇ ਉਹ ਲਈ ਆਉਂਦੇ ਆ ਮਗਰ, ਗੱਡੀ ਬੈਕ ਕਰ ਰਹੇ ਨੇ, ਬੇਗਾ ਸਾਹਿਬ ਵਿੱਚ ਨੇ। ਚਲੋ ਫਿਰ ਆਜੋ, ਚੱਲਦੇ ਆ ਅੱਗੇ। ਦੋਸਤੋ, ਆਪਾਂ ਪਟਿਆਲਾ ਦੀ ਓਲਡ ਰੋਡ, ਜਿਹੜੀ ਪਹਿਲਾਂ ਵਾਲੀ ਪੁਰਾਣੀ ਰੋਡ ਸੀ, ਉਹ ਐਂਟਰੀ ਕਰ ਚੁੱਕੇ ਆ। ਇੱਕ ਬਾਈਪਾਸ ਨਿਕਲ ਜਾਂਦੀ ਹੈ ਸਿੱਧੀ ਅੱਗੇ ਚੰਡੀਗੜ੍ਹ ਨੂੰ, ਮੋਹਾਲੀ ਨੂੰ, ਤੇ ਆਪਾਂ ਓਲਡ ਰੋਡ ਆਏ ਹਾਂ ਕਿਉਂਕਿ ਇੱਧਰ ਦੀ ਨੇੜੇ ਪੈਂਦਾ ਹੈ Decathlon ਸਟੋਰ। Decathlon ਸਟੋਰ ਨੂੰ ਥੋੜ੍ਹਾ ਸਮਾਂ ਹੋਇਆ ਖੁੱਲ੍ਹੇ ਨੂੰ ਪਟਿਆਲੇ। ਉਦੋਂ ਪਹਿਲਾਂ ਜੀਰਕਪੁਰ, ਲੁਧਿਆਣਾ, ਅੰਮ੍ਰਿਤਸਰ ਉੱਥੇ ਜਾਈਦਾ ਸੀ, ਤੇ ਅੱਜ ਫਸਟ ਟਾਈਮ ਆਏ ਹਾਂ ਆਪਾਂ Decathlon ਸਟੋਰ ਤੇ। ਫਿਰ ਵੇਖਦੇ ਹਾਂ ਇੱਥੇ ਕਿਹੜਾ ਕਿਹੜਾ ਸਮਾਨ ਸਾਨੂੰ ਮਿਲਦਾ, ਕਿੰਨਾ ਕੁ ਸਮਾਨ ਹੈ, ਉਹ ਤੁਹਾਨੂੰ ਜਾ ਕੇ ਦਿਖਾਵਾਂਗੇ।
ਤੇ ਗਾਣਾ ਪਈ।
ਪਹੁੰਚ ਗਏ ਆਪਾਂ ਜੀ Decathlon Patiala. ਨਵਾਂ ਸਟੋਰ ਖੁੱਲ੍ਹਿਆ ਤੇ ਆਪਾਂ ਵੀ ਪਹਿਲੀ ਵਾਰ ਹੀ Decathlon Patiala ਵਿੱਚ ਆਏ ਹਾਂ। ਕਈ ਆਈਟਮਾਂ ਲੈਣੀਆਂ ਤੇ ਆਜੋ ਫਿਰ ਵੇਖਦੇ ਹਾਂ ਇੱਥੋਂ ਕੀ ਕੀ ਮਿਲਦਾ ਹੈ।
ਲੋ ਜੀ, ਬੰਦੇ ਆਪਣੇ ਸਮਾਨ ਵੇਖ ਰਹੇ ਨੇ। Decathlon ਆਪਾਂ ਪਹੁੰਚ ਗਏ ਦੋਸਤੋ ਪਟਿਆਲਾ। ਛੋਟਾ ਜਿਹਾ ਹੀ ਹੈ, ਬਾਹਲਾ ਵੱਡਾ ਨਹੀਂ ਹੈਗਾ ਸਟੋਰ। ਬਾਕੀ ਜੇ ਆਪਾਂ ਨੂੰ ਸਮਾਨ ਮਿਲ ਗਿਆ ਫਿਰ ਤਾਂ ਆਪਾਂ ਤੁਹਾਨੂੰ ਦੱਸਾਂਗੇ, ਨਹੀਂ ਤਾਂ ਫਿਰ ਬਾਅਦ 'ਚ ਗੱਲ ਕਰਦੇ ਹਾਂ ਆਪਾਂ। ਆਹ ਛੋਟਾ ਜਿਹਾ ਸਮਾਨ, ਚੇਅਰ ਕੁਰਸੀਆਂ ਹੈਗੀਆਂ ਇੱਥੇ, ਪਰ ਪ੍ਰੋਪਰ ਜਿਹੜਾ ਚੇਅਰ ਅਸੀਂ ਲੈਣ ਗਏ ਸੀ, ਲੋ ਫੋਲਡਿੰਗ ਚੇਅਰ ਆਉਂਦੀ ਹੈ ਇੱਕ ਛੋਟਾ ਸਾਈਜ਼, ਉਹ ਚੇਅਰ ਇਹਨਾਂ ਕੋਲ ਹੈ ਨਹੀਂ। ਅਤੇ ਸਮਾਨ ਠੀਕ ਠਾਕ ਹੀ ਹੈ, ਬਸ ਡੰਗ ਜਿਹਾ ਲਾਉਣ ਨੂੰ। ਐ ਪ੍ਰੋਪਰ ਸਮਾਨ, ਪੂਰਾ ਕੰਪਲੀਟ ਸਮਾਨ ਨਹੀਂ ਜਿਵੇਂ ਲੁਧਿਆਣੇ ਜੀਰਕਪੁਰ ਹੈ। ਇੱਕ ਕੱਪ ਹੈ, ਇਹ ਵਧੀਆ ਠੀਕ ਹੈ। ਲਓ ਵੀ ਦੋਸਤੋ, ਆਪਾਂ ਚੱਲੇ ਹਾਂ ਵਾਪਸ, ਕਿਉਂਕਿ ਜਿਹੜੇ ਪੰਜ ਸੱਤ ਚੀਜ਼ਾਂ ਆਪਾਂ ਦੇਖਣੀਆਂ ਸੀ, ਕੋਈ ਚੀਜ਼ ਇੱਥੋਂ ਮਿਲੀ ਨਹੀਂ ਪ੍ਰੋਪਰ। ਅਤੇ ਹੁਣ ਆਪਾਂ ਲੁਧਿਆਣੇ ਦਾ ਚੱਕਰ ਬਣਾਵਾਂਗੇ ਫਿਰ, ਇੱਥੇ ਆਪਾਂ ਨੂੰ ਕੋਈ ਚੀਜ਼ ਨਹੀਂ ਹੈਗੀ ਪ੍ਰੋਪਰ ਮਿਲੀ। ਪੰਜਾਬੀ 'ਚ ਕਹਾਵਤ ਹੀ ਹੁੰਦੀ, ਜਿਵੇਂ ਆਏ
ਤੇ ਘਰਾਂ ਨੂੰ ਬਸ।
ਮੰਗੇ ਬਿਗਾ ਸਾਹਿਬ, ਤੇ ਕਹਾਵਤ ਹੀ ਨਹੀਂ ਹੁੰਦੀ ਗੀ ਪੰਜਾਬੀ 'ਚ, ਜਿਵੇਂ ਆਏ ਉਵੇਂ ਮੁੜ ਚੱਲੇ।
ਹਾਂ ਹਾਂ, ਨਰਾਸੇ ਮੁੜ ਚੱਲੇ।
ਹਾਂ ਦੋਸਤੋ, ਆਏ ਤਾਂ ਬੜੀ ਆਸ ਲੈ ਕੇ ਸੀ, Decathlon ਖੁੱਲ੍ਹਿਆ ਵੀ ਇੱਥੇ ਪਟਿਆਲੇ, ਤੇ ਆਪਾਂ ਕਾਫੀ ਸਮਾਨ ਜਿਹਾ ਲੈਣਾ ਸੀਗਾ, ਕੁਰਸੀਆਂ, ਬੂਟ ਬਾਟ ਹੋਰ, ਪਰ ਇੱਕ ਆਈਟਮ ਵੀ ਨਹੀਂ ਮਿਲੀ ਜੀ। ਤੇ ਬਸ ਚੂਰੀ ਜ਼ਰੂਰ ਦੇਸੀ ਘਿਓ ਦੀ ਮਾਨ ਸਾਹਿਬ ਨੇ ਖਵਾਤੀ ਹੈ ਦਲਜੀਤ ਢਾਬੇ ਤੋਂ, ਪੂਰੀ ਸਿਰਾ ਸੀਗੀ।
ਤੇ ਮੋੜ ਵੀ ਤੇ ਮੋੜ।
ਤੇ ਹੁਣ ਆਪਾਂ ਜਾਂਦੇ ਹਾਂ ਫਿਰ ਬਰਨਾਲੇ, ਆਪਦਾ ਕੈਨੇਡਾ ਵਾਲਾ ਜਿਹੜਾ ਹੈਗਾ ਵਿਊ ਵਿਊ ਪੁਆਇੰਟ, ਉੱਥੇ ਉੱਥੇ ਦੇਖਦੇ ਹਾਂ ਕੋਈ ਬੂਟ ਬਾਟ ਮਿਲ ਗਏ ਤਾਂ। ਠੀਕ ਹੈ ਦੋਸਤੋ, ਇਹ ਤੋਂ ਚੰਗਾ ਤੁਸੀਂ ਲੁਧਿਆਣੇ ਜੀਰਕਪੁਰ ਜਾਓ, ਇੱਥੇ ਆਉਣ ਦੀ ਬਜਾਏ ਟਾਈਮ ਖਰਾਬ ਨਾ ਕਰਿਓ। ਠੀਕ ਹੈ ਬਈ, ਓਕੇ। ਲੋ ਵੀ ਦੋਸਤੋ, ਆਪਾਂ ਪਹੁੰਚ ਗਏ ਬਾਈ ਜੀ ਹਵੇਲੀ, ਸਿੱਧੂ ਮੂਸੇ ਵਾਲੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਹਵੇਲੀ ਹੈ ਇਹ ਬਾਈ ਜੀ ਹਵੇਲੀ ਦੋਸਤੋ। ਆਹ ਦੇਖ ਸਕਦੇ ਹੋ ਤੁਸੀਂ। ਚਾਹ ਪੀਵਾਂਗੇ, ਆ ਜਾਓ ਫਿਰ ਬਾਈ ਜੀ ਹਵੇਲੀ ਤੇ ਚਾਹ ਚੁ ਪੀਣੀ ਹੈ ਤਾਂ। ਮੇਰੇ ਸਾਥੀ ਚੱਲੇ ਨਾਲ ਦੇ ਬਾਕੀ।
ਫੋਟੋਗ੍ਰਾਫੀ ਲਈ ਸੋਹਣੀ ਲੋਕੇਸ਼ਨ ਬਾਈ ਜੀ ਹਵੇਲੀ, ਸਿੱਧੂ ਮੂਸੇਵਾਲੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਹਵੇਲੀ ਹੈ ਦੋਸਤੋ।
ਲਓ ਵੀ ਸਾਡੇ ਬੰਦੇ ਬਾਈ ਜੀ ਹਵੇਲੀ ਦੇ ਖੱਟੇ ਰੰਗ ਦੇ ਸਕੂਟਰ ਤੇ ਬਹਿ ਗਏ। ਨਾਭੀ ਸਰਦਈ ਪੱਗਾਂ ਬੰਨੀਆਂ ਹੋਈਆਂ ਤੇ ਸਕੂਟਰ ਦਾ ਰੰਗ ਹੈਗਾ ਖੱਟਾ। ਪੂਰੇ ਮੌਜੀ ਬੰਦੇ ਆ ਇਹ ਵੀ। ਕਿਹੜੇ ਟੂਰ ਤੇ ਚੱਲੇ ਮਾਨ ਸਾਹਿਬ?
ਅਸੀਂ ਪਟਿਆਲੇ ਤੱਕ ਗਏ ਸੀਗੇ, ਬਹੁਤ ਖੁਸ਼ ਹੋ ਕੇ ਆਏ ਹਾਂ ਇੱਥੋਂ।
ਅੱਛਾ, ਤੇ ਸਕੂਟਰ ਠੀਕ ਹੈ? ਪੈਂਚਰ ਪੈਂਚਰ ਤਾਂ ਨਹੀਂ ਹੋਇਆ?
ਜੋ ਜੋ ਚੀਜ਼ ਲੈਣ ਗਏ ਸੀ ਮਿਲ ਗਈਆਂ।
ਅਸੀਂ ਚੇਤਕ ਕਰਾਇਆ ਨਵਾਂ ਰੰਗ ਨੀ।
ਹੁਣ ਅਸੀਂ ਬਾਈ ਜੀ ਹਵੇਲੀ ਤੋਂ ਚਾਹ ਪੀਣ ਲੱਗੇ ਹਾਂ ਜੀ।
ਅੱਛਾ ਅੱਛਾ, ਚਲੋ ਚਲੋ, ਆ ਜਾਓ ਫਿਰ, ਠੀਕ ਹੈ।
ਹਾਂ, ਚੰਗਾ ਜੀ।
Uh-huh. Don't you think that I can see you anxiously? Try not to catch a glimpse of me. Don't you worry, it's okay to take a peek. See the magic words now, pretty please. Yeah, you try to hide it, and you've gotten curious. So let your feelings out, stop playing dumb. 'Cause you know I am the fire, I got a feeling, oh. Don't you wanna come a little closer? Relay, relay, relay. Be may, be may. Those lips in your eyes, I'll trade it with mine. It's now or never. I'm tired of guessing, so don't you wanna come a little closer? Why are you playing cool? Just tell me what you're gonna do, boy.
ਉੱਧਰ ਹੀ ਲਾਓ ਪਰਲੇ ਪਾਸੇ।
Take my hands, draw me close. That's when you'll hear me feeling in the most.
ਹਾਂ।
I see the trembling, baby, come and take a dose. I'm